ਬੇ ਮਰ ਜੋ ਕੇ ਸਾੜ
ਉਹ ਕਰਾਂ ਨੂੰ ਕਰੀਏ ਨਹੀਂ ਓਏ, ਐਡਾ ਤਾਂ ਲੈਣੀ ਪੈਂਦਾ ਇਹ ਬੀ ਨੂੰ, ਲੈਣੀ ਹੁੰਦੀ ਆ, ਉਦੋਂ ਗੱਲ ਉਹ ਜਦੋਂ ਡਿੱਗਦਾ ਸੋਹਣੀ ਆ।
ਕੀ ਮਤਲਬ ਹੈ? ਕੀ ਕੀ ਪਾਏਗਾ?
ਮੈਂ ਤਾਂ ਤਾਂ ਹੀ ਫਿਰਦਾ ਨੱਚਦਾ ਕੰਜਰ ਦਾ, ਪਹਿਲੀ ਵਾਰ ਦੇਖੀ ਐ। ਬੈਠ ਬੁੜੇ ਦੇ ਟਾਂਗੇ ਤੇ ਤੈਨੂੰ ਸ਼ੇਅਰ ਕਰਾਵਾਂ ਹੈਂ।
ਅੱਜ ਸਬਜ਼ੀ ਕਿਹਦੀ ਬਣਾਵਾਂ? ਕੋਈ ਸਬਜ਼ੀ ਵੀ ਨਹੀਂ ਹੈਗੀ। ਚੱਲ ਅੱਜ ਐਂ ਕਰਦੀ ਆ, ਕੇਲੇ ਦੇ ਖੇਤ ਜਾਨੀ ਹੈਗੀ, ਸਬਜ਼ੀ ਕੱਦੂ ਲੈ ਕੇ ਆਉਣੀ ਆ, ਕੱਦੂ ਬਣਾਉਣੀ ਅੱਜ ਜਾ ਕੇ। ਮਰ ਜਾਣਾ ਇੱਕ ਤਾਂ ਖਰਾਬ ਵੀ ਵਾਲਾ, ਕਿਤੇ ਮਗਰ ਵੀ ਨਾ ਪੈ ਜੇ, ਉਹ ਤਾਂ ਇਹੋ ਜਿਹੀ ਹੈਗਾ। ਚੱਲ ਕੱਦੂ ਦੇਖਦੀ ਆਂ ਜਾ ਕੇ, ਚੱਲ ਦੇਖਦੀ ਆਂ, ਕੇਲਾ ਵੀ ਨਹੀਂ ਹੈਗਾ। ਚੱਲ ਦੇਖਦੀ ਆਂ ਪਹਿਲਾਂ ਸਬਜ਼ੀ ਸਬਜ਼ੀ ਤੋੜ ਕੇ ਲੈ ਕੇ ਜਾਊਂਗੀ। ਕੱਦੂ ਮਰ ਜਾਣਾ ਹੋ ਆਉਂਦਾ ਲੈ ਕੇਲਾ ਵੀ, ਇਹਨੇ ਵੀ ਹੁਣੀ ਦਫਾ ਹੋਣਾ ਸੀ।
ਉਹ ਕਿਹੜੀ ਐ ਕੱਦੂ ਤੋੜੀ ਜਾਨੀ ਐ?
ਮੈਂ ਆ ਬ- ਬਾਪੂ।
ਓਏ ਮੈਂ ਵਾਲੀਆਂ ਤਾਂ ਬਾਹਲੀਆਂ ਆਉਂਦੀਆਂ, ਕੋਈ ਡੰਗ ਲਾਉਣ ਨੂੰ ਤਾਂ ਆਉਂਦੀ ਨਹੀਂ।
ਜੱਸੀ ਆਂਗੀ। ਮਰਨ ਜੋਗੇ ਤੂੰ ਵੀ ਹੁਣ ਆਉਣਾ ਸੀ, ਮੈਂ ਤਾਂ ਕੱਦੂ ਲੈਣ ਆਈ ਆ।
ਉਹ ਮੇਰਾ ਤਾਂ ਬੱਲਾ ਐ, ਜੇ ਆਲੂ ਹੁੰਦੀ ਬਾਹਲੀ ਵਧੀਆ ਬਣਦੀ ਦਾਲ।
ਵੇ ਚੱਲ ਫੇਰ ਕੀ ਹੁੰਦਾ, ਅੱਜ ਕੋਈ ਸਬਜ਼ੀ ਨਹੀਂ ਸੀ ਨਾ ਘਰੇ ਤਾਂ ਆਈ ਆ।
ਓਏ ਸਬਜ਼ੀ ਤਾਂ ਤੋੜ ਕੇ ਦੇ ਦੂੰ, ਆਲਾਂ ਹੁੰਦੀਆਂ ਨਾ ਨਜ਼ਾਰਾ ਆ ਜਾਂਦਾ।
ਹਾਂ, ਅੱਲਾ ਹੈ ਨਹੀਂ ਵੇ।
ਹੈ ਨਹੀਂ ਆ।
ਹਾਏ ਹਾਏ,
ਓਏ ਲੈ ਕੇ ਜਾਈ ਤੂੰ ਅੱਜ।
ਲੈ ਕਿੱਥੇ ਆ ਵੇ?
ਉਹ ਮੈਂ ਤੈਨੂੰ ਐਂ ਦੱਸਦਾ, ਅੱਜ ਸ਼ੈਰ ਕਰਾਉਣਾ ਤੈਨੂੰ। ਕਹਿੰਦਾ ਉਹ ਨੀ ਗਾਣਾ ਹੈਗਾ, ਬੈਠ ਬੁੜੇ ਦੇ ਟਾਂਗੇ ਤੇ ਤੈਨੂੰ ਸ਼ੈਰ ਕਰਾਵਾਂ।
ਵੇ
ਹੈਂ, ਸੁਣਿਆ ਗਾਣਾ ਕਦੇ?
ਨਾ, ਮੈਂ ਨਹੀਂ ਹਜੇ ਸੁਣਦੀ ਸੁਣਦੀ।
ਸੁਣਦੀ ਨੀ? ਮੇਰੀ ਗੱਲ ਸੁਣ, ਕੱਦੂ ਦਾ ਕੀ ਲੇਖਾ ਹੈ?
ਹਾਂ। ਹੂੰ,
ਜਦੋਂ ਕੱਦੂ ਲੈਣਾ ਸੀ ਉਦੋਂ ਤਾਂ ਆਈ ਨੀ।
ਕੀ ਮਤਲਬ ਵੇ?
ਓਏ ਐਂ ਕਹਿੰਦਾ ਜਦੋਂ ਮੁੱਕ ਗਏ ਉਦੋਂ ਆਈ ਐ, ਹੁਣ ਤਾਂ ਚੂਣੇ ਜਿਹੇ ਰਹਿ ਗਏ ਐਡੇ ਐਡੇ ਕੱਦੂਆਂ ਦੇ।
ਵੇ ਮਰਨ ਜੋਗਾ ਮੈਨੂੰ ਵੀ ਦਿੰਦੇ, ਕੱਦੂ ਤਾਂ ਆ ਲੱਗੇ ਪਏ ਨੇ।
ਅੱਛਾ, ਉਹ ਮੈਂ ਵੀ ਇਹੀ ਕਹਿੰਦਾ, ਮੈਂ ਕਿਹਾ ਮਗਰੋਂ ਆਈ ਜਦੋਂ ਰਹਿੰਦ ਖੂੰਹਦ ਰਹਿ ਗਈ, ਜਦੋਂ ਜਮਾ ਅੱਗ ਵਰਗੀ ਸੀ ਜਵਾਨੀ ਉਦੋਂ ਤੂੰ ਨਹੀਂ ਆਈ ਲੈਣ।
ਹਾਂ, ਆਹੋ।
ਅੱਜ ਦੇ ਕੇ ਤੋਰੂੰਗਾ ਕੱਦੂ, ਆ ਜਾ।
ਵੇ ਆ ਪਿਆ ਲੱਗਿਆ।
ਬੇ ਕਿੱਡਾ ਐਡਾ ਚੱਲ ਜੂ।
ਵੇ ਕੀ ਮਤਲਬ ਮਰਨ ਜੋਗਿਆ, ਕੀ ਭੌਂਕੀ ਜਾਨਾਗਾ?
ਓਏ ਕੱਦੂ ਕਹਿਣਾ, ਕੱਦੂ ਕਹਿਣਾ ਮੈਂ ਤਾਂ ਸੱਜਰ ਗਏ।
ਆਹੋ
ਕਿਉਂ ਮੰਨਦੀ ਐ ਕੱਦੂ?
ਆਹੋ, ਮੰਨਦੀ ਆ।
ਕਿਉਂ ਕੱਚਾ ਕੱਚਾ ਕੱਦੂ ਐ, ਖਾ ਕੇ ਬਾਗੜ ਬਿੱਲੇ ਵਰਗੀ ਹੋ ਜਾਏਗੀ।
ਚੰਗਾ, ਮਰਨ ਜੋਗਾ ਕਿਵੇਂ ਪਕਾਈ ਮਾਰਦਾਗਾ।
ਹੈਂ, ਉਹ ਮੇਰੀ ਗੱਲ ਸੁਣ, ਜਦੋਂ ਵਿੱਚ ਦੁੱਧ ਪਾ ਲੈ ਫਿਰ ਬਾਹਲੀ ਸਵਾਦ ਲੱਗਦੀ।
ਵੇ ਮੈਨੂੰ ਪਤਾ ਦੁੱਧ ਪਾ ਕੇ ਬਣਦਾ ਕੱਦੂ।
ਖਾਧੀ ਐ ਕਦੇ?
ਆਹੋ,
ਉਹ ਮੈਨੂੰ ਤਾਂ ਖਵਾ ਦੇ, ਕੱਲੀ ਕੱਲੀ ਖਾਈ ਜਾਨੀ ਏ।
ਤੇ ਤੂੰ ਘਰੇ ਬਣਾ ਲੈ, ਮਰਨ ਜੋਗਿਆ।
ਉਹ ਮੈਨੂੰ ਕੌਣ ਬਣਾ ਕੇ ਦਿੰਦਾ ਹੈ? ਇੱਕ ਤੂੰ ਐ ਮੇਰੇ ਕੋਲੇ ਆਉਂਦੀ ਜਾਂਦੀ ਰਹਿੰਦੀ ਐ, ਕੋਈ ਨਹੀਂ ਆਉਂਦੀ, ਸਭ ਪੂਰੋਂ ਵਰਗੀਆਂ ਭੱਜ ਗਈਆਂ।
ਆਹੋ
ਹੈਂ,
ਆਹੋ, ਤੂੰ ਤਾਂ ਪਹਿਲੀ ਠਰਕੀ ਆ, ਤਾਂ ਹੀ ਤਾਂ ਕੋਈ ਆਉਂਦੀ ਨੀ ਗੀ ਤੇਰੇ ਕੋਲੇ।
ਓਏ ਤੂੰ ਮਾਰਿਆ ਜਿਹਾ ਡੰਗਾ ਫੰਗਾ ਲਾ ਦਿਆਂ ਕਰ।
ਕੀ ਮਤਲਬ ਮਰਨ ਜੋਗੇ, ਚੱਪਲ ਹੀ ਮਾਰੂੰਗੀ।
ਓਏ ਐ ਕਹਿੰਦੇ ਵੀ ਕੱਦੂ ਲੈ ਜਾ ਕਰ, ਨਾਲੇ ਮੈਨੂੰ ਬਣਾ ਕੇ ਦੇ ਦਿਆ ਕਰ।
ਆਹੋ
ਉਹ ਜੇ ਹੁਣ ਕੁਛ ਕਰੇਂਗੀ ਫੇਰ ਹੀ ਕੁਛ ਲੈ ਕੇ ਜਾਵੇਂਗੀ, ਹੁਣ ਖਾਲੀ ਹੱਥ ਨੂੰ ਤਾਂ ਕੋਈ ਮੋੜਦਾ ਵੀ ਨਹੀਂ।
ਹਾਂ, ਵੇ ਹੋਰ ਕਿਤੇ ਲੱਗੇ ਨੀ ਹੈ ਕੱਦੂ? ਕੱਦੂ ਹੈ ਤਾਂ ਹੈ ਨੀ ਗੇ, ਮਰਨ ਜੋਗਿਆ।
ਓਏ ਓਏ ਲਾਈਆਂ ਤਾਲਾਂ ਸੀ ਕੰਜਰ ਦੇ ਕੱਦੂ ਬਣ ਗਏ, ਗਲਤ ਹੋ ਗਿਆ।
ਵੇ ਕਿੱਡੇ ਕੱਦੇ ਬਣੇ ਪਏ ਨੇ।
ਓਏ ਐਡਾ ਤਾਂ ਲੈਣੀ ਪੈਂਦਾ ਇਹ ਬੀ ਨੂੰ ਐ ਸੱਜਰੀਏ, ਊਂ ਨੀ ਹੈਗਾ ਕੱਦੂ। ਹੈਂ, ਕਿਤੇ ਤੂੰ ਸਮਝ ਜੇ ਇਹ ਬੀ ਵਾਸਤੇ ਰੱਖਿਆ ਕੱਦੂ ਅਸੀਂ। ਆ ਕੰਜਰ ਦੇ ਉਹ ਫਿਰਦੇ ਕੇਵਲ ਕੇ।
ਉਹ ਮੇਰੀ ਗੱਲ ਸੁਣ, ਅੱਜ ਕੱਲ ਕਿੱਥੇ ਰਹਿਣੀ ਐ?
ਹਾਂ ਬੇ। ਬੇ ਮੈਂ ਤਾਂ ਘਰੇ ਹੀ ਹੁੰਨੀ ਆ, ਪੁੱਛਣਾ ਘਰ ਦੇ ਕੰਮ ਹੀ ਨਹੀਂ ਖਤਮ ਹੁੰਦੇ।
ਓਏ ਮੈਂ ਤਾਂ ਕੰਜਰ ਦੀ ਸੜਕ ਨੀਵੀਂ ਕਰਤੀ, ਕਿਤੇ ਦਿਸੀ ਨੀ ਗੀ। ਹੈਂ?
ਹੋਰ ਕੀ ਕਰਾਂ ਘਰ ਦੇ ਵਿੱਚ ਹੀ।
ਓਏ ਮੇਰੀ ਗੱਲ ਸੁਣ ਲੈ, ਡੱਬੀ ਰੱਖਿਆ ਕਰ ਕਿੱਲੀ, ਕਿਸੇ ਤੋਂ ਨਾ ਡਰਿਆ ਕਰ ਕੋਈ।
ਹੂੰ। ਡੱਬੀ?
ਓਏ ਡੱਬੀ ਰੱਖਿਆ ਕਰ ਕਿੱਲੀ, ਮੈਂ ਕਿਹਾ ਦੱਬੀ ਰੱਖਿਆ ਕਰ।
ਵਿਆ ਅੱਛਾ, ਮਰਨ ਜੋਗਾ ਕੀ ਹੁਸ਼ਿਆਰੀ ਚ ਕਰਦਾ ਵੇ ਤੂੰ?
ਓਏ ਓਏ ਮੈਂ ਤਾਂ ਐ ਕਹਿਣਾ, ਮੈਂ ਕਿਹਾ ਦੱਬੀ ਰੱਖਿਆ ਕਰ।
ਅੱਛਾ ਦੱਬੀ, ਇੱਕ ਤਾਂ ਤੇਰੇ ਗੁੰਗੇ ਦੀ ਘੱਟ ਬਾ- ਸਮਝ ਆਉਂਦੀ ਮੈਨੂੰ ਤਾਂ।
ਰੱਖ। ਓਏ ਖੰਘ ਤਾਂ ਖੰਘ ਹੋਈ ਪਈ ਅੱਜ, ਤਾਰਾਂਗੇ ਖੰਘ ਤਾਂ।
ਕੀ ਮਤਲਬ ਏ?
ਓਏ ਮੈਂ ਤਾਂ ਐਂ ਕਹਿੰਦਾ ਖੰਘ ਕਣਕ ਬੀਜੀ ਸੀ ਕੰਜਰ ਦੀ, ਗਰਦਾ ਫਰਦਾ ਚੜਿਆ ਪਿਆ, ਨਾ ਤਾਂ ਲਾਉਣ ਵਾਲੀ ਕੋਈ ਮਿਲਦੀ ਸੀ।
ਹਾਂ।
ਇਹਦਾ ਤੂੰ ਆ ਕੇ ਕੱਦੂਆਂ ਦਾ ਬਹਾਨਾ ਲਾ ਕੇ।
ਅੱਜ ਛੱਤਰ ਦੀ ਦਾ ਡੰਡੇ ਪਰੇਡ ਕਰ ਦੂੰਗੀ ਮਾਰ ਬਹਿ ਜਾਣੇ ਦੀ।
ਓਏ ਮੇਰੀ ਗੱਲ ਸੁਣ, ਉਹ ਨਹੀਂ ਕਹਿੰਦਾ ਪਿਆਰ ਕਰਨਾ ਤਾਂ ਡਰਨਾ ਕਿਆ, ਉਹ ਗੱਲ ਸਮਝਿਆ ਕਰ ਤੂੰ।
ਹਾਂ। ਕੋਈ ਮੇਰੇ ਘਰ ਵਾਲਾ ਮਰਿਆ ਨਹੀਂ ਹੈਗਾ, ਹੈਗਾ ਮੇਰੇ ਘਰ ਵਾਲਾ ਜਿਉਂਦਾ ਹਜੇ ਵੀ। ਆਹੋ।
ਓਏ ਕੈਲਾ ਕੀ ਤੈਨੂੰ ਜਵਾਬ ਦਿੰਦਾ ਹੈ, ਕੋਈ ਮਰਜ਼ੀ ਚੀਜ਼ ਲੈ ਕੇ ਜਾ। ਆਹ ਹੁਣ ਲਾ ਦਾਂਗੇ ਆਪਾਂ ਮੂਲੀ, ਕਿੱਡੀ ਮਰਜ਼ੀ ਲੈ ਲਈ।
ਕੀ?
ਓਏ ਮੂਲੀ ਕਹਿੰਦਾ ਕਿੱਡੀ ਮਰਜ਼ੀ ਲੈ ਲਈ। ਆ ਹੁਣ ਕੱਦੂ ਦੇਵਾਂਗੇ ਪੱਟ, ਨਹੀਂ ਤਾਂ ਲਾਵਾਂਗੇ ਗਾਜਰਾਂ, ਨਹੀਂ ਲਾਵਾਂਗੇ ਸਗਮਲ। ਖਾ ਕੇ ਦੇਖੀ ਬਾਗੜ ਬਿੱਲੇ ਵਰਗੀ ਹੋਈ।
ਵੇ ਹਜੇ ਸ਼ਲਗਮ ਦੀ ਤਾਂ ਰੁੱਤ ਨਹੀਂ ਆਈ।
ਓਏ ਗੋਰੀ ਚਿੱਟੀ ਹੋ ਜਾਏਗੀ, ਮੈਂ ਗੋਦੀ ਚੱਕ ਲੈਣਾ ਜੇ ਡਿੱਗ ਪਏਂਗੀ।
ਬਸ ਕਰ, ਆਪ ਨਾ ਕਿਤੇ ਡਿੱਗ ਜੀ, ਮੈਨੂੰ ਗੋਦੀ ਚੱਕਦਾ ਜਾਗਦਾ।
ਓਏ ਜੇ ਮੈਂ ਡਿੱਗ ਪਿਆ ਤੂੰ ਚੱਕ ਲਈ।
ਹੋਰ।
ਗੱਲਾਂ ਦਾ ਕੀ ਆ, ਦੇਖ ਕੱਦੂ ਦੇ ਜਮਾਂ ਬਾਗੜ ਬਿੱਲੇ ਵਰਗੇ ਹੋ ਗਏ। ਤੂੰ ਆਈ ਨਹੀਂ ਪਹਿਲਾਂ ਜਦੋਂ ਕੱਦੂ ਸੀ। ਓਏ ਪਾਣੀ ਤਾਂ ਨਹੀਂ ਪੀਣਾ?
ਵੇ ਹਾਣੀ।
ਪਾਣੀ ਪਾਣੀ ਦੇਖ ਲੈ ਜੇ ਪੀਣੇ, ਜ਼ੋਰ ਖਾਸਾ ਲੱਗੂ ਪੱਟਣ ਤੇ ਕੱਦੂ।
ਨਾ ਵੇ ਪਾਣੀ ਨਹੀਂ ਬਸ। ਮੇਰੇ ਤਾਂ ਕੋਈ ਨਹੀਂ ਜ਼ੋਰ। ਆਹੋ, ਮੈਂ ਤਾਂ ਹੋਰ ਹੀ ਕੁਛ ਸਮਝ।
ਉਹ ਫਿਰ ਉਹ ਨਹੀਂ ਮਿਲੇ ਕਦੇ ਕੱਦੂ ਵਰਗੇ ਤੈਨੂੰ ਰਾਹ ਚ?
ਨਾ ਕਦੇ ਨਹੀਂ ਮਿਲੇ ਮਰ ਜੋਗੇ।
ਉਹ ਭੈਣ ਦੇ ਯਾਰ, ਉਹ ਵੀ ਗੱਪੀ ਅੱਜ ਕੱਲ ਤੈਨੂੰ ਪਤਾ ਤਾਂ ਹੈਗਾ, ਜਦੋਂ ਲੈਣੀ ਹੁੰਦੀ ਆ ਉਦੋਂ ਗੱਲ ਕਰਦੇ ਆ, ਉਹ ਜਦੋਂ ਕੰਮ ਹੋਵੇ।
ਕੀ ਮਤਲਬ ਏ ਲੈਣੀ? ਅੱਛਾ।
ਐ ਕਹਿਣਾ ਮੈਂ ਤਾਂ ਸੌਰੀ ਹੋਰ ਸਮਝ ਜਾਣੀਆਂ ਗੱਲਾਂ ਬਾਤਾਂ।
ਹਾਏ ਵੇ ਤੂੰ ਤਾਂ ਡਰਾ ਹੀ ਦਿੰਨਾ ਮਰ ਜੋਗੇ ਜੀ ਗੱਲਾਂ ਕਰਾ ਕਰਾ ਕੇ।
ਓਏ ਗੱਲਾਂ ਕਿਹੜੀਆਂ ਅੱਗੇ, ਹੁਣ ਤਾਂ ਪਹਿਲਾਂ ਤਾਂ ਚੱਲਦਾ ਸੀ ਸਰੀਰ, ਹੁਣ ਤਾਂ ਕੰਜਰ ਦਾ ਦਬ ਗਿਆ ਕੈਲਾ। ਹੈਂ?
ਹਾਂ ਬੁੜਾ ਹੋ ਗਿਆ ਹੁਣ ਤੂੰ।
ਓਏ ਬੁੜਾ ਤਾਂ ਹੋ ਹੀ ਗਿਆ, ਜਦੋਂ ਜਮਾਨੀ ਸੀ ਨਾ ਕੰਧ ਟੱਪ ਕੇ ਛਾਲ ਮਾਰ ਕੇ ਵਗ ਜਾਂਦੇ ਸੀ।
ਆਹੋ।
ਹੁਣ ਤੇਰੇ ਵਰਗੀ ਕੋਈ ਆਉਂਦੀ ਨਹੀਂ, ਤੈਨੂੰ ਪਤਾ ਤਾਂ ਹੈਗਾ। ਓਏ ਐ ਕਰਦੇ ਆ, ਕੋਈ ਕੋਠਾ ਕੱਪਾ ਤਾਂ ਹੀ ਨਹੀਂ ਇੱਥੇ ਕੰਜਰ ਦਾ।
ਹਾਂ। ਕੋਠੇ ਕੱਪੇ ਤਾਂ ਕੀ ਕਰਨਾ ਬਈ?
ਓਏ ਉਹ ਗੱਲਾਂ ਕਰਦਾ ਮੈਂ ਤਾਂ, ਬਹਿ ਜਾਂਦੇ ਦਸ ਮਿੰਟ।
ਹੈਂ? ਅੱਛਾ, ਮੈਂ ਤਾਂ ਇੱਥੇ ਇੱਥੇ ਕਿਤੇ ਬਹਿ ਜਾਵੇ ਜੇ ਬੈਠਣਾ।
ਹੋਰ ਕੀ। ਓਏ ਬਹਿ ਜਾਂਗੇ।
ਮੈਂ ਤਾਂ ਘਰੇ ਜਾ ਕੇ ਹੋਰ ਵੀ ਕੰਮ ਕਰਨੇ ਨੇ, ਮਰ ਜੋਗਾ ਮੈਂ ਤਾਂ ਤੇਰੇ ਗੱਲਾਂ 'ਚ ਉਹ ਹੋ ਰਹੀਆਂ ਉਲਝੀ ਪਈਆਂ।
ਕੀ ਕੰਮ ਕਰੇਂਗੀ? ਓਏ ਮੇਰਾ ਤਾਂ ਡੰਗਾ ਲਾ ਜਾ ਕੰਮ ਫੇਰ ਕਰ।
ਕੀ ਕੀ ਡੰਗਾ ਵੇ?
ਉਹ ਉਹ ਕਹਿਣਾ ਉਹ ਤੂੰ ਤਾਂ ਉਹ ਮੇਰੀ ਕਾਹਨੂੰ ਮਾਰੀ ਜਾਣੀ ਹੈ ਕੰਜਰ ਦੀ।
ਕੀ ਕੀ ਡੰਗਾ? ਕੀ ਡੰਗਾ ਵੇ? ਕੀ ਡੰਗਾ?
ਇੱਥੇ ਬਹਿ ਜਾ ਨਦੀ ਦੇ ਕਿਨਾਰੇ। ਹਾਂ ਵੇ।
ਮਰ ਜੋਗੇ ਮੇਰਾ ਸਲੀਪਰ ਵੀ ਤੋੜਤਾ।
ਓਏ ਕੋਈ ਨੀ ਨਵੇਂ ਦਵਾ ਦੂ ਕਹਿਲਾ, ਜੇ ਤੈਨੂੰ ਟੈਨਸ਼ਨ ਨਾ ਲੈ। ਲੈ ਮੇਰੀ ਗੱਲ ਸੁਣ ਲੈ, ਇੱਥੇ ਕੋਈ ਨਹੀਂ ਆਉਂਦਾ।
ਹਾਏ ਹਾਏ। ਹਾਂ। ਬੇ ਬਹਿ ਜਾ ਮਰ ਜੋਗਾ ਕਿਤੇ ਸੂਏ ਦੇ ਪਿ- ਪਿੱਛੇ ਵੱਜੇ।
ਓਏ ਵਿੱਚ ਕਾਹਨੂੰ ਡਿੱਗਦਾ, ਮੈਂ ਤਾਂ ਵਿੱਚ ਪਾਉਂਗਾ, ਡਿੱਗਦਾ ਥੋੜੀ ਆ।
ਕੀ ਕੀ ਪਾਏਗਾ ਵੇ?
ਓਏ ਪਾਣੀ ਸੱਜਰੀ ਊਈਂ ਹੋਰ ਹੀ ਮਾਰੀ ਜਾਂਦੀ ਆ।
ਅੱਛਾ।
ਲੈ ਮੇਰੀ ਗੱਲ ਸੁਣ ਲੈ, ਇੱਥੇ ਜੇ ਆ ਜਾ ਫਿਰ ਬੂਝਾ ਹਲਿਆਵਾਂਗੇ।
ਹਾਂ। ਕੀ ਮਰਨ ਜੋਗਾ।
ਓਏ ਤੂੰ ਤਾਂ ਉਹੀ ਮਾਰੀ ਜਾਂਦੀ ਆ ਕੰਜਰ ਦੀ ਮੈਨੂੰ।
ਵੇ ਕਿੰਨਾ ਮਜ਼ਾਕੀ ਆ ਵੇ ਤੂੰ।
ਓਏ ਮੈਨੂੰ ਤਾਂ ਕੁੱਟ ਕੇ ਕੰਜਰ ਦੀ ਤੂੰ ਅੱਧਾ ਕਰਤਾ, ਜਦੋਂ ਕੰਮ ਕਰਾਂਗੇ ਉਦੋਂ ਤਾਂ ਜ਼ੋਰ ਲੱਗਣੀ ਲੱਗਣਾ, ਤੂੰ ਤਾਂ ਪਹਿਲਾਂ ਹੀ ਲਵਾਈ ਜਾਨੀ ਏ।
ਹੋਰ ਨਾ ਤੇਰਾ ਜ਼ੋਰ ਲਵਾ ਦਾਂ।
ਓਏ ਮੇਰੀ ਗੱਲ ਸੁਣ, ਕੋਈ ਨਹੀਂ ਹੈਗਾ ਰੋਹਾ ਬੀਹਾ ਬਾਣ ਹੈ, ਆਪੇ ਹੀ ਆ ਦੋਨੇ।
ਹਾਂ।
ਇਹਦਾ ਕੱਦੂ ਲੈ ਜੀ, ਨਾਲੇ ਦੇਸੀ ਦਾਲ ਬਣੂਗੀ। ਇਹੋ ਜਿਹੀ ਦਾਲ ਬਣਦੀ ਹੈ ਕੱਦੂਆਂ ਦੀ, ਅੱਜ ਤੱਕ ਦੇਖੀ ਨਹੀਂ ਕਿਸੇ ਨੇ, ਸਮਝ ਗਈ?
ਅੱਛਾ। ਹਾਂ ਸਮਝ ਗਈ।
ਇਹ ਕੱਦੂ ਤਾਂ ਵਰਲਡ 'ਚ ਵੀ ਮੰਨੇ ਗਏ ਸਾਡੇ ਪੰਜਾਬੀਆਂ ਦੇ ਵੀ ਹਾਂ ਕੱਦੂ ਹੈਗਾ, ਸਮਝ ਗਈ? ਕੱਲਾ
ਵੇ ਸਮਝ ਗਈ ਮਰਨ ਜੋਗਿਆ।
ਇਹ ਸਾਡੇ ਪੰਜਾਬੀ ਲਾਉਂਦੇ ਆ, ਹੋਰ ਤਾਂ ਦੇਸਾਂ 'ਚ ਲੱਗਣੋਂ ਹਟ ਗਏ ਕੱਦੂ। ਹੁਣ ਤਾਂ ਕੋਈ ਅੱਜ ਕੱਲ ਕੋਈ ਕੰਮ ਹੀ ਨਹੀਂ ਕਰਦਾ ਉਹ ਜਿਹਾ, ਤੈਨੂੰ ਪਤਾ ਹੁਣ ਤਾਂ ਬੀਤ ਗਏ ਸਭ, ਲੇਜ਼ਰ ਪ੍ਰੈਂਜਰ ਖਤਮ ਹੋ ਗਏ ਪੂਰੋ।
ਹੂੰ। ਵੇ ਤੂੰ ਕਿੰਨਾ ਬੋਲਦਾ ਵੇ।
ਉਹ ਬੋਲਣਾ ਤਾਂ ਪੈਂਦਾ, ਮੁੰਡਿਆਂ ਦੇ ਕੰਜਰਾਂ ਨੇ ਲਹੂ।
ਕੀ ਖਾਨਾ ਵੇ ਤੂੰ?
ਉਹ ਖਾਣਾ ਕੀ ਹੈ, ਪੁਰਾਣੀਆਂ ਖੁਰਾਕਾਂ ਖਾਧੀਆਂ, ਉਹੀ ਤੁਰੇ ਫਿਰਦੇ ਆ। ਹੁਣ ਵਾਲੇ ਤਾਂ ਤੈਨੂੰ ਪਤਾ ਐ ਹੱਲਣ ਲੱਗੇ ਪੂਰੋ ਹੁਣ, ਹੈ ਉਹਨਾਂ ਦਾ ਤਾਂ ਕੁਝ ਹੁੰਦਾ ਨਹੀਂਗਾ। ਹੁਣ ਸਾਡੇ ਵਰਗੇ ਬੁੜੇ ਠੇਰੀ ਚੱਕਦੇ ਆ ਕੰਮ, ਹੈ।
ਮੇਰੇ ਤਾਂ ਬੇ ਜ਼ਬਾਨ ਸਗਾਤੀ ਮਰ ਜੋਗਿਆ, ਮੈਥੋਂ ਨੀ ਨਾ ਬੋਲਿਆ ਜਾਂਦਾ।
ਉਹ ਜ਼ਬਾਨ ਤਾਂ ਸੁੱਕਣੀ ਐ, ਤੈਨੂੰ ਦੱਸੀ ਤਾਂ ਜਾਣਾ ਤਾਂ ਮੇਰੀ ਜਾਨ ਨੂੰ ਕੱਦੂ ਲੱਗ ਗਏ, ਨਹੀਂ ਮੁੰਡਿਆਂ ਦਾ ਤਾਂ ਕੰਮ ਸਰੀ ਪਿਆ ਸੀ ਅੱਜ ਕੱਲ, ਹੈ।
ਹਾਂ ਇਹ ਤਾਂ ਹੈ,
ਇਹ ਤਾਂ ਪੁਰਾਣੇ ਬੰਦੇ ਹਜੇ ਕਰੀ ਜਾਂਦੇ ਆ, ਤੁਰੇ ਫਿਰਦੇ ਐ, ਨਹੀਂ ਮੁੰਡਿਆਂ ਦਾ ਦੂਜਿਆਂ ਦਾ ਤਾਂ ਕੰਮ ਬੀਤ ਗਿਆ ਪੂਰਾ ਹੁਣ, ਹੈ।
ਸਹੀ ਗੱਲ ਆ।
ਤਾਂ ਹੀ ਹੁਣ ਘਰ ਵਾਲੀਆਂ ਉੱਡ ਜਾਂਦੀਆਂ। ਉਹ ਮੇਰੀ ਗੱਲ ਸੁਣ ਲੈ, ਕੱਦੂ ਤਾਂ ਦੇਖ ਲੈ ਪੂਰੋ ਬਥੇਰੇ,
ਹਾਂ। ਵੇ ਮਰਨ ਜੋਗਾ ਇੱਕ ਕੱਦੂ ਨਾ ਦੱਸ ਮੈਂ ਕੀ ਕਰੂੰਗੀ।
ਉਹ ਜਿੰਨੇ ਮਰਜ਼ੀ ਲਈਏ ਤੇਰੀਆਂ ਹੀ ਬੱਲਾਂ ਐ, ਹੋਰ ਕਿਹਨੇ ਆਉਣਾ ਇੱਥੇ ਹੁਣ, ਹੈਂ।
ਵੇ ਉਹ ਤਾਂ ਚੱਲ ਠੀਕ ਆ, ਕੱਦੂ ਨੀ ਦਿੰਦੇ ਮਰਨ ਜੋਗਾ ਇੱਕ ਤਾਂ ਮੈਨੂੰ।
ਓਏ ਕੱਦੂ ਜਿੰਨੇ ਮਰਜ਼ੀ ਲਈ, ਕੰਜਰ ਦੀ ਕੱਦੂ ਕੱਦੂ ਕਰੀ ਜਾਂਦੀ, ਕਦੇ ਦੇਖੇ ਨੀ ਕੱਦੂ? ਅੱਜ ਕੈਲੇ ਨੂੰ ਦੇਖ ਤੂੰ।
ਕਿਉਂ?
ਲੈ ਹੁਣ ਮੇਰੀ ਗੱਲ ਸੁਣ, ਮੈਂ ਕੱਦੂ ਵੀ ਤੋੜ ਕੇ ਦਊਂਗਾ, ਜ਼ੋਰ ਤਾਂ ਸਾਰਾ ਲੱਗ ਗਿਆ, ਹੈਂ।
ਕੱਦੂ ਤਾਂ ਮੈਂ ਆਪੇ ਤੋੜ ਦੂੰਗੀ, ਬਸ ਦਿਖਾ ਦੇ ਕਿੱਥੇ ਲੱਗੇ ਨੇ ਕੱਦੂ। ਕੱਦੂ ਹੈ ਤਾਂ ਹੈ ਨੀ ਗੇ, ਇੱਕ ਦੋ ਮਸਾ ਲੱਗੇ ਨੇ ਮਰਨ ਜੋਗਿਆ।
ਓਏ ਦਿਖਾਉਣ ਵਾਸਤੇ ਲਿਆਂਦਾ ਤੈਨੂੰ, ਕਿਉਂ ਡਰਦੀ ਐ? ਹੁਣ ਤਾਂ ਦਬ ਕੇ ਅੱਗੇ ਜਦੋਂ ਸਰੀਰ ਸੀ ਨਾ, ਧੀ ਦੇ ਯਾਰ ਦਾ ਠਾ ਠਾ ਪੜਾਕੇ ਪੈਂਦੇ ਸੀ ਦੀਵਾਲੀ ਵਾਲੇ ਦਿਨ। ਤੈਨੂੰ ਪਤਾ ਹੁਣ ਤਾਂ ਖਤਮ ਹੋ ਗਏ ਸਾਰਾ ਕੁਛ ਹੀ।
ਤੇ ਚੁੱਕਦਾ ਠਰ।
ਓਏ ਆ ਜਾ ਹੁਣ, ਮਾਂਗਰ ਕਾਹਨੂੰ ਹਟੀ ਨਹੀਂ ਐ?
ਵੇ ਮਾਗਰ ਕਿੱਥੇ ਹਟਦੀ ਮਰਨ ਜੋਗਿਆ।
ਮੂਹਰੇ ਲੱਗ ਸਮਾਂ ਦੀ ਮਾਂਗਰ ਮੈਂ ਮੂਹਰੇ ਮੈਂ।
ਆ ਲੱਕ ਜਾ ਹੌਲੀ ਹੌਲੀ ਐ ਹਲਾਈ ਜਾਂਦਾ, ਐ ਹਲਾਈ ਜਾਂਦਾ ਗਾ।
ਓਏ ਲੱਕ ਤਾਂ ਤੈਨੂੰ ਦੇਖੀ ਜਦੋਂ ਜੋੜਤੀ ਨਾ ਐ ਲੱਗੂਗਾ, ਉਹ ਜੋੜ ਲਈ ਜਦੋਂ ਹੈਂ ਉਦੋਂ ਪੈਣਗੇ ਪੜਾਕੇ ਤਾਂ।
ਕੀ ਜੋੜਤੀ ਵੇ? ਅੱਛਾ।
ਹੁਣ ਤਾਂ ਫੋਕੇ ਜਿਹੇ ਆ ਗਏ, ਤੈਨੂੰ ਪਤਾ ਤਾਂ ਹੈਗਾ ਗਾ। ਹੁਣ ਕਿੱਥੇ ਚੱਲੀਏ, ਇੱਕ ਤਾਂ ਕੋਠਾ ਨਹੀਂ, ਇੱਕ ਲੀੜੇ ਕੱਪੜੇ ਤੋਂ
ਵੇ ਕੋਠੇ ਦਾ ਕੀ ਕਰਨਾ ਮਰਨ ਜੋਗਿਆ?
ਉਹ ਪੜਾਕੇ ਪਾਵਾਂਗੇ, ਹੋਰ ਕੀ ਕਰਨਾ।
ਕਾਹਦੇ ਕਿਹੜੇ ਪੜਾਕੇ?
ਓਏ ਐ ਨਾ ਕਰਿਆ ਕਰ, ਮਾਰਿਆ ਨਾ ਕਰ, ਪਿਆਰ ਨਾਲ ਜਿੰਨਾ ਮਰਜ਼ੀ ਰੱਖ ਲੈ ਕਹਿੰਦਾ।
ਅੱਛਾ, ਹੋਰ ਨਾ ਤੈਨੂੰ ਕਹਾਂ ਮੈਂ ਪਿਆਰ ਨਾਲ ਰੱਖ ਲਾ।
ਹੋਰ ਉਹ ਅੱਜ ਕੱਲ ਪਿਆਰ ਨਹੀਂ ਰਹਿੰਦਾ ਹੁੰਦਾ, ਜੇ ਕਿਸੇ ਨਾਲ ਪਿਆਰ ਪਾ ਲਈਏ ਤਾਂ ਉਹਨੂੰ ਪੂਰਾ ਵੀ ਕਰੀਏ, ਤੈਨੂੰ ਪਤਾ ਤਾਂ ਹੈਗਾ ਪੂਰੋ।
ਮਰਨ ਜੋਗਾ ਕਿਵੇਂ ਠਰਕਾਂ ਭੋਰਦਾ ਮੇਰੇ ਤੇ ਵੇ।
ਓਏ ਇੰਨੇ ਕੇ ਕੱਦੂ ਨਾਲ ਕੀ ਹੁੰਦਾ?
ਕਦੇ ਮੇਰੇ ਵਰਗੀ ਹੁਸਨ ਵਰਗੀ ਜਵਾਨੀ ਕਦੇ ਦੇਖੀ ਆ ਤੂੰ? ਮੇਰੇ ਵਰਗੀ ਜਨਾਨੀ ਦੱਸ।
ਓਏ ਮੈਂ ਤਾਂ ਓਏ ਮੈਂ ਤਾਂ ਤਾਂ ਹੀ ਫਿਰਦਾ ਨੱਚਦਾ ਕੰਜਰ ਦਾ, ਪਹਿਲੀ ਵਾਰ ਦੇਖੀ ਐ। ਅੱਜ ਤਾਂ ਨਜ਼ਾਰਾ ਆ ਜਾਊਗਾ ਕੰਜਰ ਦੀ ਗੱਲ ਕਰਕੇ। ਖਾਧੀ ਹੁੰਦੀ ਨਾ ਫਿਰ ਭੁੱਕੀ ਭੁੱਕੀ ਖਾਧੀ ਹੁੰਦੀ ਫਿਰ ਵੱਧ ਨਜ਼ਾਰਾ ਆਉਂਦਾ।
ਕੀ?
ਹੁਣ ਆ ਜਾ, ਕਿਉਂ ਤੜਕਾ ਫੁੱਕੀ ਇੰਨੀ ਐ? ਪੰਜ ਮਿੰਟ ਲੱਗਣਗੇ, ਆ ਚੱਲ।
ਨਾ ਨਾ ਬੇ, ਮੈਂ ਨਹੀਂ ਹਜੇ ਕਰਦੀ ਕੰਮ।
ਓਏ ਕਰਨਾ ਤਾਂ ਪਊਗਾ ਫਿਰ, ਕੱਦੂ ਨੇ ਲੈ ਕੇ ਜਾਈ ਤਰੀ ਵਾਲੀ ਦਾਲ।
ਅੱਛਾ, ਤੇ ਇਹੋ ਜਿਹੇ ਕੰਮ ਕਰਕੇ ਕੱਦੂ ਦੇਂਗਾ ਹੈ? ਮਰਨ ਜੋਗਾ ਤੇ ਸ਼ਰਮ ਆਉਣੀ ਚਾਹੀਦੀ ਆ।
ਉਹ ਮੇਰੀ ਗੱਲ ਸੁਣ ਲੈਣਾ ਤੇ ਮੇਰਾ ਜੀ ਲੱਗ ਜੂ ਨਾਲੇ ਤੇਰਾ।
ਤੇਰੇ ਗਮਾਂਡ 'ਚ ਰਹਿਣੀ ਆ, ਜੇ ਕਿਸੇ ਨੂੰ ਇੱਥੇ ਪਤਾ ਲੱਗ ਗਿਆ ਨਾ, ਮੇਰੇ ਵੀ ਪੈਣਗੇ ਨਾ ਤੇਰੇ ਬਰਾਬਰ ਪੈਣਗੇ।
ਉਹ ਗੁਆਂਢ ਵਾਲੇ ਨੂੰ- ਓਏ ਗਮਾਂਡ ਵਾਲੇ ਨੂੰ ਮਾਰ ਗੋਲੀ।
ਹਾਂ।
ਆ ਚੱਲ ਗਈ ਹੁਣ, ਆ ਜਾ।
ਬੇਇੱਜ਼ਤੀ ਤੇ ਮੇਰੀ ਹੋਊਗੀ।
ਓਏ ਬੇਇੱਜ਼ਤੀ ਹੋਣ ਨਹੀਂ ਦਿੰਦਾ ਤੇਰੀ, ਟੈਨਸ਼ਨ ਕਿਉਂ ਲੈਣੀ ਏ?
ਮਰਨ ਜੋਗਾ।
ਮੈਂ ਕਰ ਕੱਦ ਹੀ ਨੀਵਾਂ ਰੱਖਦਾ, ਜੇ ਕੱਦ ਉੱਚਾ ਹੁੰਦਾ ਪੜਾਕੇ ਹੋਰ ਪੈਣੇ ਸੀ। ਆ ਜਾ, ਦੇਖੀ ਤੂੰ ਬਿੰਡੇ ਵਾਂਗੂ ਬੁਲਾ ਦੂੰ।
ਮਰ ਜੋਗਿਆ।
ਆ ਜਾ। ਓਏ ਓਏ ਆ ਜਾ, ਓਏ ਡਰੀ ਜਾਨੀ ਏ।
ਬੇ ਇੱਧਰ ਕਿੱਧਰ ਜਾਈ ਜਾਂਦਾ ਕੱਖਾਂ 'ਚ ਕਿਤੇ ਸੱਪ
ਉਹ ਥੱਪ ਵਰਗਾ ਤਾਂ ਆਪੇ ਹੀ ਆ ਕੰਜਰ ਦੀ ਏ।
ਡੰਗ ਮਾਰ ਦੇ ਇੱਥੇ ਰਹਿ।
ਓਏ ਥੱਪ ਵਰਗੀ ਆ ਮੈਂ ਵੀ, ਥੱਪ ਵਰਗਾ ਮੈਂ ਵੀ। ਲੈ ਹੁਣ ਇੱਥੇ ਬਹਿ ਜਾ, ਪੈ ਜਾ ਸੱਚ।
ਤੇ ਪੈਣ ਨੂੰ ਮਰ ਜੋਗਾ ਕਿਦਾਂ ਦੀ ਬੈੱਡ
ਓਏ ਬੈੱਡ ਤਾਂ ਲਾਵਾਂਗੇ, ਤੈਨੂੰ ਪਤਾ ਬੈੱਡਾਂ ਦੇ ਵੀ ਕਦੇ ਟਾਈਮ ਆਊਗਾ, ਬੈੱਡ ਤਾਂ ਲਾਉਣੇ ਹੀ ਲਾਉਣੇ। ਤੇਰੇ ਵਰਗੀ ਲਵਾ ਦੂਗੀ ਇਹ। ਹੁਣ ਥੱਲੇ ਕਿੰਨਾ ਕੁ ਚਿਰ ਕਰਾਂਗੇ? ਚੱਕ ਲਾਂ।
ਨਾ ਬੇ ਨਾ।
ਕੁਛ ਹੁੰਦਾ।
ਨਾ ਨਾ, ਮੈਂ ਨਹੀਂ।
ਉਹ ਐਂ ਕਾਹਤੋਂ ਕਰਦੀ ਮੈਂ ਤਾਂ ਯਾ ਕੰਜਰ ਦੀ ਊਂ ਹੀ ਡਰੀ ਜਾਨੀ ਐ। ਓਏ ਮੇਰੀ ਗੱਲ ਸੁਣ ਲੈ, ਕੁਛ ਨਹੀਂ ਹੁੰਦਾ।
ਠੀਕ ਨੇ ਮਰ ਜੋਗਾ।
ਓਏ ਤੂੰ ਐਂ ਕਾਹਤੋਂ ਕਰਦੀ ਹੁੰਦੀ, ਮਾੜਾ ਜਿਹਾ ਲੋਟ ਹੋ।
ਬੇ ਮਰ ਜੋਗਾ ਛੱਡ ਦੇ।
ਉਹ ਕਾਹਨੂੰ ਕਰੀ ਜਾਨੀ ਐ?
ਨਾ ਕਾਹਨੂੰ ਵੇ।
ਓਏ ਐਂ ਕਿੱਥੋਂ ਹੁੰਦਾ, ਤੈਨੂੰ ਕਿਹੜਾ ਮਰ ਲੱਗੀ ਐ ਕੰਜਰ ਦੀ, ਹੁਣ ਤਾਂ ਬਣਿਆ ਸਰੀਰ। ਕਿਉਂ ਕਿਉਂ ਮੰਨਦੀ ਐ? ਓਏ ਖੜ ਜਾ।
ਹਾਏ ਵੇ ਚੱਲ ਛੱਡ ਦੇ ਵੇ।
ਪਹਿਲੇ ਦੇ ਤਾਂ ਹੁਣ ਹੋਇਆ ਤਿਆਰ ਐ, ਖੜ ਜਾ, ਊਂ ਹੀ ਕਰੀ ਜਾਨੀ।
ਕੇਲੇ ਬਸ।
ਹੋ ਗਿਆ?
ਹਾਏ ਬਸ।
ਲੈ ਖੜੀ ਹੋ ਜਾ ਫਿਰ ਹੁਣ। ਫੜ ਕੇ ਖੜਾ ਕਰਦੇ, ਹੁਣ ਤਾਂ ਡਿੱਗ ਪਿਆ। ਚੱਲ ਕਿਉਂ ਮੰਨਦੀ ਐ? ਹੁਣ ਤਾਂ ਪਾਸਾ ਜਾਂ ਮਰੋੜ ਕੇ ਤੁਰ ਲੱਗੀ ਕੰਜਰੀ, ਪਹਿਲਾਂ ਬਾਹਲੀ ਅੱਗ ਸੀਗੀ ਅੱਗ।
ਤੇਰੇ ਵਰਗਾ ਪਾਸਾ ਰੋੜਦਾ ਮੈਨੇ ਵੇ ਮਰ
ਤੈਨੂੰ ਪਤਾ ਤਾਂ ਹੈਗਾ ਮਸਾਂ ਅੜੀ ਏ। ਕੱਦੂ ਤਾਂ ਰੁਲ ਗਏ ਹੁਣ, ਕੱਦੂ ਤਾਂ ਰੁਲ ਗਏ ਰੋਲ ਤੇ।
ਚੰਗਾ ਹੋਰ ਕੱਦੂ ਤੋੜ ਕੇ ਦੇ ਹੁਣ।
ਓਏ ਜਦੋਂ ਮਰਜੀ ਆ ਜੀ, ਤੇਰੇ ਲਈ ਖੁੱਲੇ ਦਰਵਾਜ਼ੇ ਐ। ਹੈਂ, ਕੋਈ ਨੀ, ਹੱਥ ਨੇ ਮਾਲਸ਼ ਕਰ ਜੂ ਆ ਕੇ। ਓਏ ਪਿੰਡ ਦਾ ਦੱਸ ਦਿਆਂ, ਲੈ ਦੇ ਦੇ ਕੱਦੂ। ਓਕੇ ਮਾਏ। ਓਏ ਐ ਕਹਿਲਾ ਜਦੋਂ ਖਾਧੀ ਹੋਵੇ ਕਹਿੰਦਾ ਕੋਲ ਨਾ ਖੜਦੀ, ਸੋਫੇ ਨੂੰ ਜੀ ਜੀ ਕਰਦੀ। ਐ ਪੁਰਾਣੇ ਬੁੜੇ ਦੀ ਲਾਗੀ ਨਾ ਕਰਨੇ, ਐ ਕਰਦੀ ਐ ਹੁਣ ਫੂਕਤੀ।